ਮੈਂ ਇਹੀ ਕਹਿਣਾ ਵੀ ਆਹ ਕੱਢ ਕੇ
ਜਿਵੇਂ ਪਲਟੀ ਲਵਾਈ ਆ, ਪਲਟੀ ਲਵਾ ਲਓ, ਗੱਦੇ ਸਿੱਟੋ ਤੇ ਪਲਟੀ ਲਵਾਓ।
ਆਉਣੇ ਆਉਣੇ।
ਓਏ ਬੰਦ ਆ ਗਏ ਤਾਂ ਹੋਰ ਹੀ ਪਾਸੇ ਆ ਗਏ।
ਆਹ ਉਹੀ ਹੈ।
ਗੋਆ।
ਠੀਕ ਹੈ। ਉਦੋਂ ਛੋਟੀਆਂ ਓਏ ਉਹ ਲਾਈ ਓਏ ਦਿਲ ਮੰਗਦਾ, ਉਹ ਲਾ ਦੇ ਦਿਲ ਮੰਗਦਾ। ਹੈਲੋ,
ਹਾਂ, ਇੱਧਰ ਠੀਕ ਹੈ।
ਟੈਂਟ ਦਾ ਸਮਾਨ ਚੱਲਿਆ ਹੀ ਹੁਣ। ਅੱਜ ਸੀ ਪੀਤੀ ਦਾ ਸ਼ਗਨ, ਠੀਕ ਹੈ, ਪਾਠ ਦਾ ਭੋਗ ਸੀਗਾ।
ਹਾਂਜੀ ਬ੍ਰਦਰ। ਹਾਂ ਬਾਈ, ਸਾਡੇ ਤਰਸੇਮ ਚੰਡੀਗੜ੍ਹ ਪਹੁੰਚੇ ਆ।
ਤੇ ਚੰਡੀਗੜ੍ਹ ਜਾਂ ਤਰਸੇਮ ਪਹੁੰਚਿਆ ਹੋਇਆ ਮਿੱਤਰੋ। ਕੋਈ ਕੰਮ ਹੋਵੇ ਤਾਂ ਚੰਡੀਗੜ੍ਹ ਜਾਂ ਤਰਸੇਮ ਨੂੰ ਫੋਨ ਕਰ ਸਕਦਾ ਬੰਦਾ ਚੰਡੀਗੜ੍ਹ 'ਚ। ਬਾਕੀ ਸਮਾਨ ਲੱਦ ਰਿਹਾ।
ਚੰਡੀਗੜ੍ਹ ਸਾਡੇ ਮਹਾਂਪੁਰਸ਼ਾਂ ਨੂੰ ਯਾਦ ਕਰੋ।
ਹਾਂ
ਜੋ ਵੀ ਚੀਜ਼ ਦਾ ਹੱਲ,
ਜੀ, ਕਿਸੇ ਵੀ ਚੀਜ਼ ਦਾ ਹੱਲ।
ਹਾਂ, ਚਾਹੇ ਉਹ ਮਤਲਬ ਕਿ ਪਰਸਨਲ ਤੌਰ ਤੇ ਹੈ ਜਾਂ ਮਤਲਬ ਕਿ ਕਿਸ ਮਰਜ਼ੀ ਤੌਰ ਤੇ ਲਾ ਲਓ ਵੀ ਹਰ ਚੀਜ਼ ਦਾ ਹੱਲ ਹੈ।
ਹਾਂ ਚੱਲ ਕੋਈ ਨਹੀਂ, ਹਾਂ ਉਹ ਸਾਡੇ ਕੋਲੋਂ ਮਿਲ ਜਾਂਦਾ ਹੁੰਦਾ, ਐਡੀ ਗੱਲ ਨਹੀਂ, ਜੇ ਨਾ ਹੋਵੇ ਅਸੀਂ ਕਰ ਦਈਦਾ।
ਆ ਪੱਠੇ ਰਾਣੀ ਸਾਹਿਬ
ਬਾਕੀ ਇੱਕ ਗੇੜਾ ਸ਼ੁਰੂ ਕਰ ਰੱਖਿਆ, ਦੂਜਾ ਗੇੜਾ ਹਜੇ ਲੱਗੂਗਾ ਨਾ ਓਏ।
ਓ ਲੱਭੂ
ਓਏ ਇੱਕ ਗੇੜਾ ਹੋਰ ਲੱਗੂ ਆਪਣਾ, ਹੈ ਨਾ? ਇੱਕ ਗੇੜਾ ਲੱਗੂਗਾ ਹੋਰ ਜੀ।
ਅਸੀਂ ਮਤਲਬ ਕਿ ਹੁਣ ਜਾ ਰਹੇ ਹਾਂ ਫੈਂਸੀ ਟੈਂਟ ਹਾਊਸ। ਉਹ ਬਾਣਾ ਹੀ ਨਹੀਂ ਲਾਉਂਦਾ ਪਿਆ ਉਹ।
ਤੇ ਕੱਪੜਿਆਂ ਦਾ ਕੰਮ ਹੋ ਚੁੱਕਿਆ ਹੈਗਾ ਇਧਰੋਂ।
ਸਾਰੇ ਭੈਣ ਦੀ ਮਰਾ ਉੱਥੇ
ਦੇਗਾ ਲੱਗ ਗਿਆ, ਦੇਗਾ ਦਾਲ ਵਾਲਾ।
ਉਹ ਹੌਲੀ ਚੱਲਿਆ, ਭੱਠੀ ਜੀ ਨਾ ਡਿੱਗ ਜੇ।
ਹਾਂ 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 ਹਾਂ।
ਕੁੱਤਾ ਦੇ ਦਿਲ ਮੰਗਦੇ, ਦਿਲ ਮੰਗਦੇ ਭੈਣ ਚੋਦ ਕੁੱਤਾ।
ਉਹ ਕਦੇ ਕਿ ਦਿਲ ਮੰਗਦਾ, ਦਿਲ ਮੰਗਦਾ। ਇਹ ਛੱਡੜੇ
ਏ ਛੱਡੜਾ
ਕਹਿੰਦਾ ਹਾਈਵੇ ਤੇ ਚੜ ਚੁੱਕਿਆ ਨੌਜਵਾਨ।
ਇਹ ਹਾਈਵੇ ਤੇ ਲੜਾਉਣਗੇ।
ਇਹ ਹੁਣ ਆ ਕਿਤੇ ਤੇ
ਓਏ ਅੱਗੋਂ ਅੱਗੋਂ ਕਰਨੀ ਨਾ ਯਾਰ,
ਹਾਈਵੇ ਤੇ ਪਹੁੰਚ ਚੁੱਕਿਆ ਨੌਜਵਾਨ।
ਇਹ ਸਾਡਾ ਤੇਲ ਪਾਉਣਗੇ।
ਪੰਪ ਤੇ ਜਾਣਾ ਕਹਿੰਦੇ ਮੁੰਡਿਓ। ਸਰਦੂਲਗੜ੍ਹ ਗੁਰੂ ਘਰ ਚ ਕਰੋ ਦਰਸ਼ਨ ਸਾਰੇ
ਗੁਰੂ ਰਵਿਦਾਸ
ਰਵਿਦਾਸ ਜੀ ਗੁਰੂ ਘਰ।
हम तो कुलाने से हैं।
ਉੱਥੇ
आप कहाँ से हो? हम तो कुलाने से हैं। ਮੈਡਮ ਅਸੀਂ ਮਾਨਸਾ ਤੋਂ ਕੁਲਾਣਾ ਦਾ ਸੁਣਿਆ, ਕੁਲਾਣਾ ਨਹੀਂ ਸੁਣਿਆ।
ਹੁਣ ਉੱਤੋਂ ਦੀ ਲੈ ਕੇ ਆਉਣੀ ਐ।
ਟੈਂਟ ਦਾ ਸਮਾਨ ਲਾਉਣ ਆਇਆ ਬੈਠੇ ਆ। ਸਮਾਨ ਕਿੱਥੇ ਆ ਓਏ?
ਇੱਧਰ ਦੀ ਮਾਰ ਦੀ ਬਾਗ ਜਾਂਦੇ ਆਪਾਂ, ਇੱਧਰ ਦੀ
ਬੜੀ ਜਾਣ ਦੀ ਲੋੜ ਹੈ ਲੱਗਦਾ, ਇੱਥੇ ਵਧੀਆ ਪੱਖਾ ਚੱਲੀ ਜਾਂਦਾ।
ਚੰਡੀਗੜ੍ਹ ਵਾਲਾ ਤਰਸੇਮ ਕਹਿੰਦੇ ਪਹੁੰਚਿਆ ਹੋਇਆ ਕਹਿੰਦੇ ਇੱਥੇ।
ਐ ਕਰੋ, ਆਪਣਾ ਮੁੰਡੀ ਬਣਾਇਆ ਉਹ ਵੀ ਆਦਾ ਚੱਕ ਕੇ ਨਵਾਂ ਰੱਖ ਉਹ ਕੰਮ ਵਾਲਾ ਬੰਦਾ ਰੱਖ ਲਓ।
ਹਾਂ।
ਭੈਣ ਕਿੱਧਰ ਬਾੜੀ ਤੁਰੇ ਜਾਂਦੇ ਆ, ਜੁੜੀ ਹੋਏ ਹੋਏ ਆਪਾਂ ਨੂੰ।
ਇਹ ਆਪਣੀ ਗੁਫਾ ਚ ਵੜੀ ਜਾਂਦੇ ਨੇ।
ਸਰਸੇ ਵਾਲੀ ਗੁਫਾ ਤਾਂ ਨਹੀਂ ਇਹ?
ਓਏ ਬੰਦ ਆ ਗਏ ਤਾਂ ਹੋਰ ਹੀ ਪਾਸੇ ਆ
ਆਹ ਉਹੀ ਹੈ। ਓਏ ਕਿੱਧਰ ਫਿਰਦੇ ਆ ਓਏ, ਦੇਖੀ ਭੈਣੇ ਟਾਈਮ ਨਾਲ। ਜੀ। ਘੈਂਟ ਆ ਹਨਾ ਉਹ ਟਾਇਰ।
ਲੈ ਜੂ ਆਪਣੇ
ਤੁਹਾਡੇ ਵਾਲੀ ਗੱਡੀ ਤੇ ਬੜੀ ਬਾਹਰ ਹੈਗਾ ਲਾਏ।
ਕਿੱਧਰ ਤੁਰੇ ਫਿਰਦੇ ਆ ਯਾਰ ਉਹ? ਉਹ ਅੱਗੇ ਆਪਾਂ ਤਾਂ ਜਾਣਾ ਦੂਜੀ।
ਬੈਠੋ ਵੀ ਆਪਣੇ ਕੋਲ ਦੋ ਜੀ।
ਅਸੀਂ ਉੱਧਰ ਦੀ ਤੁਰੇ ਫਿਰਦੇ ਆ ਯਾਰ। ਕੋਲੇ ਜਾ ਕੇ ਲਾ ਤਾਂ ਲੈਣਗੇ ਉਹ। ਅੱਛਾ, ਆਪਾਂ ਨੂੰ ਲਾਉਣਾ ਪਊ।
ਆ ਜਾਓ ਫਿਰ, ਆਪਾਂ ਲਾਉਣੇ।
ਆ ਜਾਓ ਫਿਰ, ਆਪਾਂ ਲਾ ਲੈਨੇ ਆ। ਹੈਂ, ਇਹਨਾਂ ਦਾ ਇੰਤਜ਼ਾਮ ਹੀ ਨਹੀਂ ਕੀਤਾ ਹੋਇਆ।
ਉਹ ਭਈਆ
ਨਹੀਂ, ਅੱਛਾ, ਇਹ ਦੁਕਾਨ ਇੱਕੋ ਹੀ ਆ, ਪਿੱਛੋਂ ਵੀ ਆ ਗਈ ਮੰਝ। ਮੈਂ ਦੇ ਇੱਥੇ ਹੀ ਖੜੇ ਸੀ ਆਪਾਂ ਇੱਥੇ।
ਉਹ ਦੁਕਾਨ ਦੀ ਸੀ ਆਪਾਂ।
ਤੇ ਸਿੱਧਾ ਹੋਰ ਹੀ ਉਹ ਤੇਰੀ ਅੱਛਾ ਆਹ ਘਰ ਆ ਗਈ ਇੱਧਰ।
ਆ ਆ ਗਿਆ ਮੁੰਡਾ, ਪਹੁੰਚ ਚੁੱਕਿਆ।
ਵੀਡੀਓ ਬਣਾਈ ਨਾ ਕੀ ਇਹ ਵਿਆਹ ਚ ਆਈ ਚੱਲੂ ਨਾਲ।
ਟਰੈਕਟਰ ਸਾਡਾ ਉੱਧਰ ਫਸ ਗਿਆ ਉਧਰਲੀ ਸਾਈਡ, ਦੇਖਦੇ ਹਾਂ ਕੀ ਬਣਦਾ।
ਮੈਂ ਜਾਣ ਕੇ ਨਹੀਂ ਮਾਰੀ, ਹੱਥ ਵੱਜ ਗਿਆ।
ਉਹ ਆਪਣੇ ਦਾ ਘਰ ਹੈ ਉਹ ਉੱਥੇ ਜਾਣ ਕੇ
ਊਂ ਹੀ ਨਾ ਚੱਕੀ।
ਓਏ, ਉਹ ਨਹੀਂ ਇੱਕੋ ਕਰਦਾ ਹੁੰਦਾ।
ਹਾਂ ਓਏ, ਹਾਂ ਓਏ। ਉਹ ਨਵਾਂ ਆਈ ਹੈ ਵੀਡੀਓ ਹੀ ਹੈ ਭੈਣ ਐ ਕੋਈ ਇੱਕ ਇੱਕ ਆਹ ਕੁੜੀ ਜਿਹੜੀ ਆ ਉਹਨੂੰ ਕਰੀ ਜਾਵੇ ਆਂਟੀ ਨੂੰ ਐ। ਉਹ ਪਹਿਲਾਂ ਤਾਂ ਦੇਖਿਓ ਤਿੰਨ ਚਾਰ ਹੀ ਝਾਕਣ ਲੱਗ ਗਈਆਂ, ਫੇਰ ਐ ਕਰਨ ਲੱਗ ਗਿਆ ਉਹਨਾਂ ਨੇ ਇਹਦਾ ਪਾਗਲ।
ਉਹ ਟਰੈਕਟਰ ਦੇ ਲਾਊ ਤੇ ਲੜਨਗੇ।
ਭੱਜ ਲਾਂਗੇ ਉਹਦੀ ਆਪਾਂ ਬਾਜ ਸੁੱਟ ਲਾਂਗੇ ਜਾ ਕੇ ਗੱਲ ਸੀ।
ਮੈਨੂੰ ਲੱਗ ਕਰੂਗਾ ਸੁੱਕਾ ਠੱਪੂਗਾ।
ਚੱਕਣੀ ਨਾ ਮੈਨੂੰ ਇੱਥੋਂ ਆ ਤੰਬੇ ਤੁੰਬੇ ਲੈ ਚੱਲਿਆ।
ਆ ਯਾਰ ਕੀ ਦਾ ਮੰਜਾ ਨਾ
ਆ ਬੰਗੇ।
ਹੈਂ?
ਆ ਬੰਗੇ ਦੇ ਦਿਓ।
ਆ ਲੈ ਮਾਰਨਾ ਬਿੱਲ।
ਬੰਗੇ ਦੇ ਦੋਗੇ?
ਕੀ ਲੈ ਜੀ?
ਪੌੜੀਆਂ ਵਾਲਾ ਆਪਣਾ ਹੀ ਕੁੱਟਣਾ ਹੱਥ ਬੰਦਾ ਨਹੀਂ।
ਆ ਦੇਖੋ, ਐ ਕਿਹਾ ਸੀ ਵੀ ਵਧੀਆ ਲੱਗਦੀ ਹੈ ਪੈਂਟ ਨਾਲ।
ਹੂੰ।
ਜ਼ੂਮ ਕਰਕੇ ਬਣਾ ਥੋੜੀ ਜਿਹੀ
ਚੀਜ਼ ਤਾਂ ਸੋਹਣੀ ਹੈ।
ਉਹ ਤੇਰੀ ਰੋਹ ਵੀ ਬੜਾ ਬਾਈ ਦਾ। ਡਰਦਾ ਆ ਵੀ ਡਰਦਾ ਉਹਦਾ।
ਪੌੜੀ ਫਰਕ ਨੇ।
ਓਏ ਪਹੁੰਚ ਜੂ ਆਪਣਾ ਟਰੈਕਟਰ ਉੱਥੇ ਓਏ।
ਕਹਿੰਦਾ ਹੈਲੋ, ਕਹਿੰਦਾ ਆਪਣਾ ਯਾਰ ਹੈ। ਮੈਂ ਤੈਨੂੰ ਆਖਿਆ ਸੀ ਨਾ ਟਰੈਕਟਰ ਨਾਲ ਲੱਗੂਗਾ।
ਉਧਰੋਂ ਹੀ ਲਹਾ ਲੈਂਦਾ ਨਾ ਕਦੇ ਯਾਰ ਉੱਥੇ।
ਇੰਨਾ ਦਾ ਆਹੀ ਫਰਕ ਹੈ ਉੱਥੇ ਜਿਵੇਂ ਗੁਰੂ ਨਾਨਕ ਵਾਲੇ ਦਾ ਨਾ ਉਹ ਤਾਂ ਹਾਂ, ਉਹ ਜਿਹੜਾ ਟਰੈਕਟਰ ਜਿਹੜਾ।
ਟਰੈਕਟਰ ਕਦੇ ਬੈਕ ਕਰ ਲਓ ਨਾ ਗਾਲ ਲਓ ਤੁਸੀਂ ਮਾੜਾ ਆ ਜਾਓ ਯਾਰ ਕੇ।
ਆਉਣੇ ਆਉਣੇ। ਕੀ ਹੋ ਗਿਆ?
ਅੜ ਗਿਆ ਸੀ ਟਰੈਕਟਰ ਵਿੱਚ ਭਰਦੇ ਦੇ ਐਨ ਭਰਦੇ ਦੇ।
ਵਿਚਾਲੇ
ਅੜ ਗਿਆ ਸੀ।
ਹਾਂ, ਅੜ ਗਈ ਉਹ ਗੱਡੀ।
ਆ ਗੱਡੀ ਅੜ ਗਈ ਸੀ ਟਰੈਕਟਰ 'ਚ, ਐ ਨਾ ਕੰਮ ਹੋ ਗਿਆ ਸੀ ਹੋਰ ਹੀ।
ਮਸਾ ਕਢਵਾਈ।
ਇਹ ਧੱਕਾ ਲਾ ਦੇ।
ਹਾਏ ਗਏ ਵੀ ਲੈ ਮੈਂ ਤਾਂ ਬੈਂਚ ਵੀ ਲਾਤੇ, ਮੁੰਡੇ ਤਕੜੇ ਭਗੇ ਸਾਰੇ, ਕੱਪੜੇ ਕੁੱਪੜੇ ਲਿਬੜ ਗਏ। ਚਲਾ ਚਲਾ ਕੇ ਮਾਰੇ ਵੀ ਕੀ ਕਹਿੰਦਾ ਮੈਂ ਚਲਾ ਚਲਾ ਕੇ। ਓਏ ਉਹਨੂੰ ਬੋਲ ਮਾਰ ਲੋ।
ਓਏ ਹੈਲੋ, ਇਹਦੇ ਸਕ੍ਰੈਚ ਪਾਏਗਾ।
ਓ ਜਾਣ ਦੇ ਨਾ ਇੱਧਰ ਨੂੰ।
ਓਏ ਨਾ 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 ਨਾ,
ਓ ਜਾਣ ਗਏ ਵੀ ਨੂੰ ਤਾਂ ਬੋਲ ਮਾਰ ਦਿਓ।
ਉਹ ਗੈਵੀ ਕਿੱਥੇ ਆ? ਉਹ ਗੈਵੀ,
ਕੋਈ ਗੱਲ ਨਹੀਂ, ਫਿਰ ਭੈਣ ਜੀ ਇੱਥੇ ਹੀ ਆਵਾਂਗੇ ਦੂਜੇ ਦਾ।
ਉਹ ਦੋ ਮੈਟ ਚੱਕਣੇ ਆਪਾਂ। ਹਟ ਜਾਓ ਪਰੇ, ਹਟ ਜਾਓ, ਹਟ ਜਾਓ ਪਾਸੇ।
ਜਾਣ ਦੇ, ਜਾਣ ਦੇ, ਜਾਣ ਦੇ ਵੇ।
ਇਹ ਜਾਣ ਦੇ ਨਾ ਓਏ।
ਉਹ ਹੀ ਮਾਰ ਦੇ।
ਇਹ ਬੱਚ ਆਏ ਆਏ ਜਿਹੜਾ ਓਏ ਲਾਈ ਮਾੜਾ ਓਏ, ਬਾਏ ਕਰੀ ਜੁੜੀ ਓਏ।
ਲਾ ਲਾ, ਲਾ ਦੇ। ਦਿਲ ਮੰਗਦਾ।
ਇਧਰੋਂ ਬਹੁਤ ਭੱਜ ਦੌੜ ਹੋ ਰਹੀ ਹੈ। ਪਹਿਲਾਂ ਉੱਪਰ ਚੜਾਏ ਤੇ ਹੁਣ ਬੈੱਡਾਂ ਦੀ ਸੈਟਿੰਗ ਹੋ ਰਹੀ ਹੈ।
ਆ ਜੋੜ ਲੱਗਿਆ ਹੋਊਗਾ।
ਜਾਣ ਦੇ ਲੈ ਫਿਰ। ਕਿਵੇਂ ਆ? ਜ਼ੋਰ ਤਾਂ ਨੀ ਲੱਗਿਆ ਬਾਹਲਾ?
ਜ਼ੋਰ ਤਾਂ ਨਹੀਂ ਲੱਗਿਆ ਭਰਾ।
ਉਹ ਆਏ ਸੀ ਆਪਾਂ ਨੂੰ ਟੂਈ ਜੀ ਨਾ ਫਾਜੇ ਹਨਾ। ਪੀਤੀ ਦਾ ਕੰਮ ਤਿਆਰ ਹੈ ਜੀ ਤੇ ਏਸੀ ਪੀਤੀ ਨੇ ਲਵਾ ਲਿਆ ਡਬਲ, ਨਵਾਂ ਨਵਾਂ ਲਵਾਇਆ ਨਵਾਂ। ਅਤੇ ਆ ਬੱਲ ਬੁੱਲ ਜੇ ਲੱਗਣੀ ਹੈ ਉੱਥੇ ਹੈਨਾ। ਤੇ ਆ ਇੱਧਰ ਲਾ ਦਈਏ, ਫਿਟਿੰਗ ਕਰ ਦਈਏ ਕਿ ਨਾ, ਬਾਕੀ ਮਿਸਤਰੀ ਆਪੇ ਕਰ ਦੂ। ਇੱਧਰ ਹੋਊਗਾ ਪਰ ਉੱਧਰ ਸੇਮ ਇਹ।
ਫੁੱਲ ਫਾਤੇ ਲੈ ਗੁਲਾਬ ਦੇ।
ਗੁਲਾਬ ਦੇ ਫੁੱਲ ਮੈਂ ਝੋਲਾ ਦਾ ਬਿਲਡਿੰਗ ਥੱਲੇ ਹੀ ਬੈਠਾ।
ਠੀਕ ਹੈ।
ਹੋਰ ਆ ਤੂੰ ਥੱਲੇ ਰੱਖਿਆ ਸਿਰ ਇਹਨੂੰ।
ਉਹ ਪਰਲੀ ਸਾਈਡ ਲੱਗੂ, ਘੁੰਮੂ ਆ ਇਹ।
ਬਈ ਪਹਿਲਾਂ ਉਹ ਨਹੀਂ ਆਖਿਆ ਤੂੰ?
ਉਹ ਤੁਹਾਡੀ ਗੱਲ ਕਰਦਾ ਉਹ।
ਅੱਛਾ, ਉਹ ਸੰਨ ਤੇ ਲੱਗੂਗਾ ਹੋਇਆ, ਆਪਾਂ ਕੰਨੀ ਤੇ ਲਾ ਲਾ। ਇਹਦਾ ਮੈਂ ਚਲਾ ਲਿਆ ਕਰੀਏ ਜੇ ਕਦੇ। ਇਹ ਤਾਂ ਇਹੀ ਨਵਾਂ ਬੰਨ ਕੇ ਖੇਡਦਾ।
ਸਿਸਟਮ
ਦੇਖ ਲਾ ਕਿੰਨਾ ਕੁ ਕਰੀਏ ਨਾ।
ਪੀਤੀ ਦੇਖ ਲੈ ਤੂੰ ਦੁਖੀ ਕਿੰਨਾ ਕਰੀ ਜਾਂਦਾ।
ਮੁੜ ਕੇ ਕਦੇ ਭੈਣ ਨਾ।
ਪੀਤੀ ਦੇ ਬੈੱਡ ਤਿਆਰ ਹੋ ਰਿਹਾ ਜੀ।
ਓਏ, ਆਹ ਬੋਰਡ ਫੇਰ ਪਿੱਛੇ ਲੁੱਕ ਗਿਆ ਯਾਰ।
ਨਹੀਂ ਨਹੀਂ, ਆਊਗਾ, ਕੱਢਾਂਗੇ। ਲੈ ਟੈਨਸ਼ਨ ਕੇ ਲੈਣਾ, ਲੈ ਕੱਢਤੀ ਬੋਰਡ ਦੀ। ਤੈਨੂੰ ਐ ਜਮਾ ਪੂਰਾ ਕੰਮ ਸੈੱਟ ਕਰਕੇ ਦੇਵਾਂਗੇ।
ਪੈਂਦਾ ਕਰਕੇ ਜਾਵਾਂਗੇ। ਲੱਤਾਂ ਵੱਢ ਕੇ ਬਸ ਐਨ ਪੈਂਦਾ ਕਰਕੇ ਜਾਵਾਂਗੇ।
ਆ ਵੀ ਆਪਾਂ ਮਿਣ ਕੇ ਲਾਵਾਂਗੇ। ਆ ਡੇਢ ਕੁ ਉਂਗਲ ਆ।
ਇੱਥੇ ਰੱਖ ਆ ਤਾਂ ਫਿਰ ਇੱਧਰ ਕਰ ਲੋ।
ਨਹੀਂ ਨਹੀਂ, ਸਹੀ ਹੈ।
ਇੱਧਰ ਨਹੀਂ ਹਜੇ ਉਹ ਇੰਨਾ ਕੀ ਆ ਬਾ ਫੇਰ ਠੀਕ ਆ।
ਇੰਨਾ ਕੀ, ਇੰਨਾ ਕੀ ਆ। ਹਾਂ ਹਾਂ, ਆ ਗੇਟ ਖੋਲਦਾ ਇੱਥੇ।
ਇੱਥੇ
ਬਾਲਕਨੀ 'ਚ ਵੀ ਬੈਠ ਕੇ ਚਾਹ ਪੀਆ ਕਰੇਗਾ।
ਇਹ ਚੱਕ।
ਉਧਰ ਸਾਹਮਣੇ ਤੇਰਾ ਬਾਬਾ ਆਊ।
ਲਓ ਜੀ, ਹੋ ਗਿਆ ਕੰਮ।
ਹਾਂ, ਉਹ ਉੱਧਰ ਪਤਾ ਕੀ ਕਰਦਾ ਆ? ਸ਼ੀਸ਼ੇ ਭੰਨ ਤੇ ਗਲੇਲ ਆ ਉਹਦੇ ਕੋਲੇ ਤੇ ਗਲੇਲ ਤੇ ਹੋਰ ਉਹ ਦੇਖ, ਗਲੇਲ ਪੀਓਪੀ ਚ ਵੀ ਕੱਢਤੀਆਂ ਸੀ, ਗਲੇਲ ਆ ਉਹਦੇ ਕੋਲੇ।
ਆ ਓਏ ਹਾਂ ਓਏ, ਤਾਂ ਭੈਣ ਦੇ ਮੋਰੀਆਂ ਕੱਢਣ ਵਾਲੀਆਂ ਕਰਤੀਆਂ। ਨਾਟਕ ਸੂਆ ਹੁਣ ਇਹ।
ਰੂਮ ਫਰੈਸ਼ਨਰ, ਰੂਮ ਫਰੈਸ਼ਨਰ ਤਾਂ ਬਾਅਦ ਚ ਆਉਂਦੇ ਰਹਿਣਗੇ।
ਚਲੋ ਤਾਂ ਕੋਈ ਨਾ, ਉਹਦਾ ਬਾਅਦ ਚ ਕਰਾਂਗੇ ਕੰਮ।
ਆ ਖਿੱਚੀ ਮਾੜਾ ਮਾੜਾ।
ਅਲਮਾਰੀ ਵੀ ਲਿਆਉਣੀ ਆ।
ਹਾਂ, ਅਲਮਾਰੀ ਇੱਥੇ ਲੱਗ ਜੂਗੀ।
ਸਮਾਨ ਕੱਢ ਦੇ ਤੁਸੀਂ।
ਓਏ ਕੀ ਕਰਨਾ?
ਉਹ ਵੱਡੀ ਅਲਮਾਰੀ ਹੈਗੀ ਇੱਧਰ ਪਈ ਆ।
ਹਾਂ, ਫਿਰ ਪਲਟੀ ਲਵਾ ਲਓ, ਗੱਦੇ ਸਿੱਟੋ ਤੇ ਪਲਟੀ ਲਵਾਓ। ਗੱਦੇ ਇੱਕ ਪਾਸੇ ਹੀ ਲਵੇੜਿਓ, ਦੂਜੇ ਪਾਸੇ ਨਾ ਲਿਬੜਨ ਦਿਓ।
ਮੁੜਕੋ ਮੁੜਕੀ ਕਰਤਾ ਪੀਤੀ ਨੇ ਨਵਾਰੀ ਕਰਕੇ, ਨਵਾਰੀ ਕਰਕੇ ਵੀ ਮੁੜਕੋ ਮੁੜਕੀ।
ਬਲੌਗ ਚੱਲੀ ਜਾਂਦਾ।
ਫੌਜੀ ਕਹਿੰਦਾ ਯਾਰ ਛੱਤ ਨਾ ਸਿੱਟ ਲਓ ਪਹਿਲਾਂ ਹੀ।
ਅੱਗੇ ਤੋਂ ਅੱਗੇ ਤੋਂ ਕਹਿੰਦੇ ਕੁੜੀ ਵਾਲਿਆਂ ਨੂੰ ਬੇਨਤੀ ਆ ਵੀ ਭਾਰੀ ਨਵਾਰੀ ਨਹੀਂ ਦੇਣੀ।
ਹਾਂ, ਭਾਰੀ ਨਵਾਰੀ ਨਹੀਂ ਦੇਣੀ, ਸਹੀ ਹੈ।
ਹਾਂ, ਹਲਕੀਆਂ ਦੋ ਦੇ ਦਿਆ ਕਰੋ, ਹਲਕੀਆਂ ਦੇ ਦਿਆ ਕਰੋ।
ਇੱਕ ਉਨੀ ਦੇਣੀ ਆ ਜਿੰਨੇ, ਸਹੀ ਗੱਲ ਆ, ਹਲਕੀਆਂ ਦੇ ਦਿਆ ਕਰੋ।
ਜ਼ੋਰ ਕਰਾਤਾ ਪਹਿਲਾਂ ਹੀ।
ਸਹੀ ਆ, ਪਹਿਲਾਂ ਹੀ ਜ਼ੋਰ ਕਰਾਤਾ।
ਇੰਨੇ ਬੰਦੇ ਕਿੱਥੇ ਮੁੜ ਕੋ ਮੁੜ ਕੇ ਆਉਂਦੇ ਮਿੱਤਰੋ। ਬਹੁਤ ਬੜੀ ਅਲਮਾਰੀ ਚੜਾਉਣੀ, ਇੱਕ ਭਾਰੀ ਵਾਲੀ ਆ, ਇੱਕ ਵੱਡੀ ਵਾਲੀ ਆ। ਗੇਟਾਂ ਗੂਟਾਂ ਕੋਲੋਂ ਬਹੁਤ ਔਖੀ ਕੱਢੀ। ਹੁਣ ਤਾਂ ਨੇੜੇ ਲਾ ਲਈ, ਹੁਣ ਤਾਂ ਬਸ ਆ ਗਈ, ਹੁਣ ਤੇਰਾ ਕੀ ਲੱਗਣਾ? ਉਹ ਨਹੀਂ ਆਉਂਦੀ ਸੀ। ਆਹ ਦਿੱਕਤ ਕਰੀ ਜਾਂਦਾ ਆਪਾਂ। ਲੱਤਾਂ ਦਾ ਹੀ ਹੁੰਦੀਆਂ ਨੇ ਜੁੜੀ। ਟਾਇਰ ਤਾਂ ਆ ਗਿਆ, ਮੈਂ ਲੱਤਾਂ ਦਾ ਹੀ ਹੁੰਦੀਆਂ ਨੇ ਜੁੜੀ। ਇਹਨਾਂ ਸੈੱਟ ਹੋ ਜਾਣੀ ਆ, ਕਰ ਲਾਂਗੇ ਕਦੇ। ਕਿੰਨੀ ਵਰਗਾ ਭੈਣ ਚੋਦ ਬੱਚਾ ਜਿਹੜਾ। ਹੁਣ ਲਾਂਦਾ ਤੱਕ ਗਾਹ ਫੇਰ ਟੇਢੀ ਕਰ।
ਚੱਲ ਚੱਲ ਏ ਜ਼ੋਰ।
ਫਾਈਨਲੀ ਲਾਤੀ ਆਪਾਂ ਨਮਾਰੀ
ਵੀ ਸਿਰਾ ਲੱਗਿਆ ਅੱਜ ਫਿਰ।
ਤੇ ਚੱਲ ਪਿਆ ਕੰਮ। ਹੁਣ ਵਿਹਲੇ ਆ, ਵਿਹਲੇ ਆ ਹੁਣ ਦੋਸਤ।
ਬਈ ਵੇਲੇ ਨਵਾਰੀ ਚੜਾ ਦੇ ਤੇ ਗਾਣਾ ਫੜ ਕੇ ਲਿਆਉਣਾ।
ਚਲੋ ਜੀ ਚਲੋ, ਆ ਲਓ ਜੀ, ਆ ਜਾਓ, ਹੁਣ ਹੋਰ ਕੰਮ ਕਰਦੇ ਆ।
ਬਲੌਗ ਬਣਾਉਣਾ ਤੇਰਾ ਆ।
ਲਓ ਜੀ, ਹੁਣ ਡਿਊਟੀ ਲੱਗ ਗਈ ਫੇਰ।
ਭਾਈ ਆਇਓ।
ਕਹਿੰਦੇ ਟੈਂਟ ਦਾ ਸਮਾਨ ਇੱਕ ਟਰਾਲੀ ਹੋਰ ਰਹਿੰਦੀ ਸੀ, ਉਹ ਵੀ ਪਹੁੰਚਾਉਣੀ ਆ ਸੇਵਾਦਾਰਾਂ ਨੂੰ।
ਹੋਰ ਉਹਦੇ ਬਾਬੇ, ਉਹ ਬਾਬਾ ਆ ਗਿਆ।
ਨਮਾਰੀ ਚੜਾਉਣ ਦਾ ਬੜਾ ਆਨੰਦ ਆਇਆ।
ਤਰਸੇਮ ਨੂੰ ਲਿਆਣਾ ਸੱਦ ਕੇ ਕਿਤੇ ਆ ਜਾ। हम गाड़ी पे आ रहे हैं, चलो आप।
ਕਿਹੜੀ ਗਾੜੀ ਤੇ?
हम बाहर हैं, हमारी जो वो नहीं है क्या नाम डिजायर नहीं है, हम डिजायर पे आ जाएंगे।
ਓਏ ਆ ਜਾਓ ਗੱਡੀ ਨੂੰ ਦੱਸ ਕੀ ਆ ਯਾਰ। ਓਏ ਆ ਜਾਓ, ਆ ਜਾਓ ਗੱਡੀ ਨੂੰ ਦੱਸ।
हम डिजायर पे आ रहे हैं, चलो।
ਨਹੀਂ ਨਹੀਂ ਆਉਂਦਾ ਤਰਸੇਮ, ਕਹਿੰਦਾ ਮੈਂ ਆਉਣਾ।
ਛੱਡ ਦੇ ਗੰਨ ਮੈਨ ਵੀ ਯਾਰ ਨਾਲ ਤੇਰਾ।
हाँ ना, सिक्योरिटी गार्ड भी है ना अभी।
ਉਹਨੂੰ ਸੱਦ ਕੇ ਲਿਆ ਭੱਜ।
ਉਹ ਰੇੜੀ ਬਣਾ ਕਰੀ।
ਦੀਪਾ ਡਰਾਈਵਰ ਆ ਕਹਿੰਦੇ, ਦੀਪਾ ਡਰਾਈਵਰ ਆ।
ਉਹ ਕਰਿਆ।
ਤਰਸੇਮ ਪਰਾਂ ਕਰੀ, ਗਾਣ ਕਰ ਲੈ ਮੜੀ ਉਸਾਈ।
ਉਹ ਅੱਗੇ ਕਰ ਦੇ, ਅੱਗੇ ਕਰ ਦੇ, ਬਸ ਬਸ।
ਬਸ ਬਸ ਬਸ। ਸਮਾਨ ਨਾ ਕੋਈ ਡਿੱਗੇ ਨਾ ਨੇ।
ਹੌਲੀ ਹੌਲੀ ਦੀਪੇ ਭੈਣ ਦੀ ਕਿਤੇ ਟਰੇ ਟਰੂ ਜੀ ਖਾਲੀ ਚੱਕਣੀ ਪਵੇ।
ਮਗਰ ਮਗਰ ਮਗਰ।
ਓਏ ਆ ਜਾਓ, गाड़ी में आओगे?
ਹੌਲੀ ਕਿਤੇ ਟਰੇ ਜੀ ਖਾਲੀ ਚੱਕਣੀ ਪਵੇ।
गाड़ी में भाई जी, गाड़ी में आओगे? ਚੰਡੀਗੜ੍ਹ ਆ ਜਾਂਦੇ ਹੋਏ ਚੱਕਣੀਆਂ ਕਹਿੰਦਾ, ਉਹਨਾਂ ਨੂੰ ਦੇਣੀਆਂ ਹਨਾ ਓਏ, ਉਹਨਾਂ ਨੂੰ ਦੇਣੀਆਂ।
ਓਏ ਉਵੇਂ ਵਾ ਚੱਕੀਆਂ ਟ੍ਰੇਨ ਦਾ।
ਆ ਜਾਓ, ਉਹ ਟਰੇਆਂ ਚੱਕਣੀਆਂ ਉੱਥੋਂ ਟਰੇਆਂ।
ਤੇ ਇਹਨਾਂ ਨੂੰ ਕਹਿੰਦੇ ਦੋ ਟਰੇਆਂ ਲੈ ਆਉਂਦੇ ਹੁਣ ਆਪਾਂ ਐ ਡੱਪਿਆ।
ਓਏ ਹਾਂ ਓਏ, ਆਪੇ ਲਿਆਉਂਦੇ ਗੱਡੀ ਤੇ, ਆਪਾਂ ਲਾ ਆਉਂਦੇ ਟਰੈਕਟਰ ਉਧਰ, ਟਰੇਆਂ ਚੱਕ ਲਿਆਉਂਦੇ।
ਕੀ ਕੀ ਲਾਉਣ ਦੇ
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿੱਥੇ ਆ।
ਇਹਨਾਂ ਦਾ ਨੰਬਰ ਹੈਗਾ ਤਾਂ ਫੋਨ ਕਰ ਉਹ ਡੈਰੀ ਤੋਂ ਚੱਕਣ।
ਆਏ ਦਿਨ ਪਾਉਣੇ ਆ ਪੜਾਕੇ ਗੋਰੀਏ, ਗੱਭਰੂ ਨੀ ਡੀਕਦੇ ਦੀਵਾਲੀ। ਦੂਆ ਆਪਣਾ ਨਾਂ ਦੇ ਦਿਓ। ਲਓ ਜੀ ਮਿੱਤਰੋ, ਇਹ ਕੰਮ ਹੋ ਗਿਆ ਓਕੇ ਜਮਾ। ਥੋੜਾ ਜਿਹਾ ਰਹਿ ਗਿਆ। ਜਸ਼ਨ ਟੈਟੂ ਸਿਨੇਮਾ ਰੋਡ ਤੇ ਦੁਕਾਨ ਆ ਮੁੰਡੇ ਦੀ, ਤੇ ਜੇ ਕਿਸੇ ਨੇ ਟੈਟੂ ਬਣਵਾਉਣਾ ਗਾ ਬਹੁਤ ਘੱਟ ਰੇਟਾਂ ਤੇ ਬਣਾ ਦੂਗਾ ਭਰਾ ਆਪਣਾ, ਨਾਂ ਲੈ ਦਿਓ ਆਪਣਾ। ਜੇ ਕਿਸੇ ਨੇ ਬਣਵਾਉਣਾ ਹੋਇਆ ਪਹਿਲਾਂ ਰੇਟ ਪੁੱਛ ਲਿਓ, ਉਦੋਂ ਕੋਈ ਗੱਲ ਨਹੀਂ, 500-400 ਘੱਟ ਦੇ ਦਿਓ ਤਾਂ ਵੀ ਕੋਈ ਚੱਕਰ ਨਹੀਂ। ਓ ਹੋ ਹੋ ਹੋ, ਬਹੁਤ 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 ਗਰਮੀ ਸੀ ਅੱਜ। ਪਹਿਲਾਂ ਸਾਨੂੰ ਤੋਰੋ, ਜਿਹਨੇ ਬਾਹਰ ਜਾਣਾ ਵਗ ਜਾਣ ਦੇ। ਹੈਂ ਜੁੜੀ ਹੋਏ ਕਹਿੰਦਾ ਸਾਨੂੰ ਤੋਰੋ, ਕਹਿੰਦੇ ਜਿਹਨੇ ਜਾਣਾ ਬਾਹਰ ਵਗ ਜਾਣ ਦੇ।
ਉਹ ਯਾਰ ਇੱਕ ਨਾ ਸਪਲੈਂਡਰ ਦਾ ਟਾਇਰ ਪਵਾਉਣਾ ਗਾ ਤੇ ਇਹਨਾਂ ਚੋਂ ਦੱਸਿਓ ਕਿਹੜਾ ਪਵਾਈਏ ਨਾ। ਇਹਨਾਂ ਚੋਂ ਟਾਇਰ ਪਵਾਉਣਾ ਆਪਾਂ ਸਪਲੈਂਡਰ ਦਾ ਮਗਰਲਾ, ਦੱਸਿਓ ਕਿਹੜਾ ਪਵਾਈਏ। ਤੇ ਮੈਨੂੰ ਆਹ ਪਸੰਦ ਆਇਆ ਯਾਰ, ਠੀਕ ਹੈ, ਆਹ ਗੁੱਡੀ ਵਾਲਾ ਪਸੰਦ ਆਇਆ। ਇੱਕ ਤਾਂ ਇਹੀ ਹੈ, ਠੀਕ ਹੈ, ਤੇ ਇੱਕ ਆਹ ਗਾ। ਇਹਨਾਂ 'ਚ ਦੱਸਿਓ ਕਿਹੜਾ ਪਵਾਈਏ ਨਾ। ਤੇ ਇੱਕ ਜੁੜੀ ਕਹਿੰਦਾ ਆਹ ਪਵਾ ਯਾਰ। ਇਹ ਦੱਸਿਓ ਕਿਹੜਾ ਪਵਾਈਏ। ਸਪਲੈਂਡਰ ਦਾ ਘੈਂਟ ਜਿਹਾ ਟਾਇਰ ਬਣਾਈਏ, ਫਿਰ ਤਿਆਰ ਤੁਰ ਕਰਦੇ ਉਹਨੂੰ। ਲੈਮੀਨੇਸ਼ਨ ਦਾ ਹੋਣ ਵਾਲਾ ਉਹਦਾ ਇੱਕ ਉਹ ਕਰਾਉਣੇ ਆ। ਸਰਵਿਸ ਪੱਕੇ ਤਾਂ ਓਕੇ ਜਮਾ ਸਾਰਾ ਕੁਝ। ਤੇ ਹੁਣ ਕੰਬਲ ਕੁੰਬਲ ਧਰਦੇ ਆ, ਗੱਦੇ ਗੁੱਦੇ, ਤੇ ਚੱਲਦੇ ਆ ਫਿਰ ਤਿਆਰੀ ਕਰਦੇ ਆ।
ਇੰਜ ਨਾ ਕਰੋ ਵੀਰ, ਛੇਤੀ ਕੰਮ ਕਰੋ ਆਪਣਾ।
ਛੇਤੀ ਕਰੋ ਯਾਰ, ਟਾਈਮ ਬਹੁਤ ਹੋ ਗਿਆ ਸਾਨੂੰ ਵੀ।
ਹਾਂ, ਇਮੀਡੀਏਟਲੀ ਸਾਡੀ ਵੀ ਕੋਈ ਮਜਬੂਰੀ ਹੈ।
ਇਮੀਡੀਏਟਲੀ, ਹਾਂ,
ਹੈ ਇਮੀਡੀਏਟਲੀ ਵੀ ਸਾਡੀ ਮਜਬੂਰੀ ਹੋਊਗੀ।
ਇਮੀਡੀਏਟਲੀ। ਆਏ ਦਿਨ ਪਾਉਣੇ ਆ ਪੜਾਕੇ ਨਾਖਰੋ। ਲੈ ਵੀ ਮਿੱਤਰੋ, ਗੱਦੇ ਗੁੱਦੇ ਧਰ ਲਏ ਤੇ ਸਰਾਣੇ ਸਰੂਣੇ ਕੰਬਲ ਕੁੰਬਲ ਤੇ ਤਿਆਰ ਆ ਮੁੰਡੇ ਸਾਰੇ।
ਪੈਗ ਲਾ ਕੇ ਨੱਚਣ ਲਈ ਤਿਆਰ ਹੋ। ਤਿਆਰ ਆ ਜੱਟਾ। ਇਹ ਬਈ ਇਹ ਵੱਡਾ ਮਾਣ ਸਨਮਾਨ ਹੋਣਾ ਅੱਜ ਪੀਟੀ ਦਾ।
ਵੱਡਾ ਮਾਣ ਸਨਮਾਨ ਹੋਣਾ ਕਹਿੰਦੇ ਮੇਰੇ ਵੀਰੋ।
ਰਾਤ ਨੂੰ ਪੀਟੀ ਦਾ ਵੱਡਾ ਮਾਣ ਸਨਮਾਨ ਹੋਣਾ ਤੇ ਪੀਟੀ ਨੂੰ ਅੱਜ ਨਚਾਉਣਾ ਹੈ, ਕੁੱਟ ਕੁੱਟ ਕੇ ਨਚਾਉਣਾ ਹੈ। ਚੱਲ ਤੂੰ ਸਾਡੀ ਵੀ ਬਣਾ ਲਵਣੀ ਲੈ।
ਹਾਏ ਲੈ ਬਾਈ ਜੀ, ਅਰੇ ਬਾਈ ਜੀ, ਕੀ ਹਾਲ ਚਾਲ ਹੈ?
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। My name is shooter
Shooter Vicky shooter Sardulgarh.
Sardulgarh. ਵੀਰੇ ਆਪਣਾ ਠੀਕ ਹੈ, ਬਸ ਆਪਣਾ ਚੰਗਾ ਕਾਰੋਬਾਰ ਹੈ।
ਠੀਕ ਹੈ ਜੀ।
ਸਵੇਰੇ ਨਹਾ ਲਈਦਾ, ਕੱਪੜੇ ਪਾ ਕੇ ਬੱਸ ਸਟੈਂਡ ਤੇ ਆ ਜਾਈਦਾ, ਰਾਤ ਨੂੰ ਜਾ ਕੇ ਰੋਟੀਆਂ ਖਾ ਕੇ ਸੌਂ ਜਾਈਦਾ।
ਹਾਂ, ਬਹੁਤ ਤਕੜਾ ਕੰਮ ਹੈ, ਛੱਡਿਓ ਨਾ ਬਾਈ, ਇਹ ਕੰਮ ਕਿਸੇ ਕਿਸੇ ਨੂੰ ਮਿਲਦਾ।
ਇਹ ਵਿਹਲਾ ਰਹਿਣਾ, ਸਾਰਾ ਦਿਨ ਵਿਹਲੇ ਰਹਿੰਦੇ ਆ ਬਾਈ, ਬਹੁਤ ਔਖਾ ਕੰਮ ਹੈ ਯਾਰ ਵਿਹਲਾ ਰਹਿਣਾ ਵੀ।
ਹਾਂ, ਬਹੁਤ ਔਖਾ।
ਜੇ ਤੁਸੀਂ ਰਹਿਣਾ ਚਾਹੁੰਦੇ ਰਹਿ ਸਕਦੇ।
ਹਾਂ ਠੀਕ ਆ ਮਿੱਤਰੋ, ਚੱਲਦੇ ਆ ਫਿਰ ਗਾਂਹ ਨੂੰ। ਲਓ ਵੀ ਮਿੱਤਰੋ, ਅੱਜ ਪਹੁੰਚੇ ਹੋਏ ਆਪਾਂ ਪੀਤੀ ਦਾ ਵਿਆਹ ਹੈਗਾ ਜਣ, ਤੇ ਬਾਜੇ ਵਾਲਿਆਂ ਤੇ ਢੋਲਕਿਆਂ ਵਾਲੇ ਵੀ ਪਹੁੰਚ ਗਏ ਆ। ਠਾਹ ਠਾਹ ਕਰ ਦੇਣੀ ਹੈ ਕਹਿੰਦੇ ਮੇਰੇ ਵੀਰੋ ਹੈਂ। ਤੇ ਬਾਕੀ ਪੈਲਸ 'ਚ ਆਪਾਂ ਪਹੁੰਚੇ ਹੋਏ, ਆਪਾਂ ਨੂੰ ਹੋ ਗਿਆ ਆਇਆਂ ਨੂੰ ਕਾਫੀ ਟਾਈਮ, ਠੀਕ ਹੈ। ਬਾਕੀ ਜਨਤਾ ਪਹੁੰਚੀ ਜਾਂਦੀ ਆ ਹੌਲੀ ਹੌਲੀ, ਤੇ ਸਾਡੇ ਬੰਦੇ ਹਜੇ ਮਿੱਤਰੋ ਆਏ ਨਹੀਂ, ਲੇਟ ਹੈ, ਠੀਕ ਹੈ। ਤੇ ਵਿੱਕੀ ਨੂੰ ਕਰਿਆ ਜੀ ਮੈਂ ਫੋਨ, ਬਾਈ ਨੂੰ ਕਹਿੰਦਾ ਆਉਣੇ ਆ, ਦੇਖਦੇ ਆ ਫਿਰ। ਬਾਕੀ ਆਹ ਫੁਹਾਰੇ ਫੂਰੇ ਵਾਲਾ ਕੰਮ ਤਾਂ ਮੈਨੂੰ ਨਹੀਂ ਸਹੀ ਲੱਗਿਆ, ਪਰ ਐਂ ਆ ਵੀ ਜਾਂ ਤਾਂ ਥੱਲੜੇ ਬੰਦ ਕਰ ਦੇਣ ਫਿਰ ਤਾਂ ਠੀਕ ਆ, ਹਨਾ। ਇੱਥੇ ਚਿੱਕੜ ਜਾਲਾ ਹੋ ਰਿਹਾ, ਗਲਤ ਹੈ। ਹਨਾ।
ਕਹਿੰਦੇ ਕੀਵੀਆਂ ਹੀ ਖਾਈ ਜਾਂਦੇ ਆ ਕਹਿੰਦੇ ਮੇਰੇ ਵੀਰੋ ਇਮਲੀ। ਚੰਡੀਗੜ੍ਹੀਆ ਦੇਖ।
ਚਲ।
ਕੀਵੀ।